ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਭਵਨ ਦੇ ਬਾਹਰ ਅਸੀਂ ਮੌਜੂਦ ਹਾਂ। ਪੰਜਾਬ ਭਵਨ ਜਿੱਥੇ ਕਿਸਾਨਾਂ ਦੀ ਸਰਕਾਰ ਦੇ ਵਫਦ ਦੇ ਨਾਲ ਬੈਠਕ ਹੋਣੀ ਸੀ, ਹਾਲਾਂਕਿ ਸਥਾਨ ਜਿਹੜਾ ਚੇਂਜ ਹੋ ਚੁੱਕਿਆ ਹੈ, ਬੈਠਕ ਜਿਹੜੀ ਹੈ ਹੁਣ ਕਿੱਥੇ ਹੋਰ ਹੋਊਗੀ, ਲੇਕਿਨ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ 10 ਸੂਤਰੀ ਮੰਗ ਪੱਤਰ ਲੈ ਕੇ ਅੱਜ ਕੇਂਦਰੀ ਜਿਹੜਾ ਵਫਦ ਆਇਆ ਔਰ ਉਸ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਜਿਸ ਢੰਗ ਦੇ ਨਾਲ ਇਸ ਮੀਟਿੰਗ ਦੀ ਮਧਿਅਸਥਤਾ ਕਰਦੇ ਨਜ਼ਰ ਆ ਰਹੇ ਨੇ ਤੇ 10 ਸੂਤਰੀ ਮੰਗ ਪੱਤਰ ਨੂੰ ਲੈ ਕੇ ਆ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਅੱਜ ਕੇਂਦਰੀ ਵਫਦ ਦੇ ਸਾਹਮਣੇ ਬੈਠਣਗੇ। ਹਾਲਾਂਕਿ ਪੋਜ਼ਿਟਿਵ ਸੋਚ ਦੇ ਨਾਲ ਅੱਗੇ ਵਧਦੇ ਨਜ਼ਰ ਆ ਰਹੇ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਪੋਜ਼ਿਟਿਵ ਵੇ ਦੇ ਵਿੱਚ ਲੈ ਕੇ ਜਾ ਰਹੇ ਨੇ ਇਸ ਮੀਟਿੰਗ ਨੂੰ, ਕਿਉਂਕਿ ਅਗਰ ਕੇਂਦਰ ਨੇ ਸੱਦਾ ਦਿੱਤਾ ਹੈ, ਮੀਟਿੰਗ ਚਾਹੁੰਦੇ ਨੇ ਤੇ ਇਹਨਾਂ ਨੂੰ ਲੱਗਦਾ ਹੈ ਕਿ ਮਸਲਾ ਜਿਹੜਾ ਉਹ ਹੱਲ ਹੁੰਦਾ ਨਜ਼ਰ ਆਏਗਾ। ਮਜ਼ਦੂਰਾਂ ਦੇ ਕਰਜ਼ੇ ਦੇ ਮਸਲੇ ਤੇ ਵੀ ਗੱਲ ਹੋਏਗੀ, ਸਵਾਮੀਨਾਥਨ ਆਯੋਗ ਦੀ ਰਿਪੋਰਟ ਦੇ ਮਸਲੇ ਤੇ ਵੀ ਗੱਲ ਹੋਏਗੀ, MSP ਜਿਹੜੀ ਹੈ ਉਸ ਤੇ ਵੀ ਗੱਲ ਹੋਏਗੀ, ਇਸ ਤੋਂ ਇਲਾਵਾ ਬਿਜਲੀ ਦਾ ਮਸਲਾ ਜਿਹੜਾ ਉਸ ਤੇ ਵੀ ਗੱਲਬਾਤ ਹੋਏਗੀ। ਯਾਨੀ ਕਈ ਇਹੋ ਜਿਹੇ ਵੱਡੇ ਮਸਲੇ ਨੇ ਜਿਸ ਨੂੰ ਲੈ ਕੇ ਅੱਜ ਆ ਵਫਦ ਜਿਹੜਾ ਸਿੱਧੇ ਤੌਰ ਤੇ ਸੈਂਟਰ ਦਾ ਜਿਹੜਾ ਵਫਦ ਆਇਆ ਹੋਇਆ, ਯਾਨੀ ਤਿੰਨ ਕੇਂਦਰੀ ਮੰਤਰੀਆਂ ਦਾ ਜਿਹੜਾ ਵਫਦ ਹੈ ਉਸ ਦੇ ਸਾਹਮਣੇ ਆਪਣੀਆਂ ਮੰਗਾਂ ਰੱਖਣਗੇ। ਹਾਲਾਂਕਿ ਕਹਿ ਰਹੇ ਨੇ ਕਿ ਪਹਿਲਾਂ ਵੀ ਕਈ ਬੈਠਕਾਂ ਹੋਈਆਂ ਨੇ, ਲੇਕਿਨ ਇਸ ਵਾਰ ਦੀ ਆ ਬੈਠਕ ਜਿਹੜੀ ਹੈ ਜ਼ਰੂਰ ਪੋਜ਼ਿਟਿਵ ਢੰਗ ਦੇ ਨਾਲ ਇਸ ਬੈਠਕ ਨੂੰ ਲੈ ਕੇ ਜਾ ਰਹੇ ਨੇ, ਕਿਉਂਕਿ ਅੰਦੋਲਨ ਤੋਂ ਪਹਿਲਾਂ ਜਿਹੜੀ ਆ ਬੈਠਕ ਦਾ ਸੱਦਾ ਦਿੱਤਾ ਗਿਆ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਮੀਟਿੰਗ ਦੇ ਵਿੱਚ ਇਹਨਾਂ ਨੂੰ ਜ਼ਰੂਰ ਉਮੀਦ ਹੈ ਕਿ ਕੋਈ ਨਾ ਕੋਈ ਹੱਲ ਨਿਕਲਦਾ ਹੋਇਆ ਨਜ਼ਰ ਆਏ। ਤੁਹਾਨੂੰ ਵਿਖਾ ਦਿੰਦੇ ਹਾਂ ਫਿਲਹਾਲ ਪੰਜਾਬ ਭਵਨ ਦੀਆਂ ਤਸਵੀਰਾਂ ਨੇ, ਕਿਉਂਕਿ ਪੰਜਾਬ ਭਵਨ ਤੋਂ ਹੁਣ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਸਿੱਧੇ ਤੌਰ ਤੇ ਸੈਕਟਰ 26 ਜਾਣਗੇ, ਕਿਉਂਕਿ ਮੀਟਿੰਗ ਦਾ ਜਿਹੜਾ ਸਥਾਨ ਸੈਕਟਰ 26 ਰੱਖ ਦਿੱਤਾ ਗਿਆ, ਉੱਥੇ ਮੀਟਿੰਗ ਹੁੰਦੀ ਨਜ਼ਰ ਆਏਗੀ ਔਰ ਉਸ ਮੀਟਿੰਗ ਦੇ ਵਿੱਚ ਵੇਖਣ ਵਾਲੀ ਗੱਲ ਰਹੇਗੀ ਕਿ ਕਿਸ ਢੰਗ ਦੇ ਨਾਲ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੇਂਦਰੀ ਵਫਦ ਕਰਦਾ ਨਜ਼ਰ ਆਉਂਦਾ ਔਰ ਉਸ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਜਿਸ ਢੰਗ ਦੇ ਨਾਲ ਇੱਥੇ ਮੌਜੂਦ ਰਹਿਣਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਉਸ ਮੀਟਿੰਗ ਨੂੰ, ਕਿਉਂਕਿ ਓਵਰਆਲ ਇਹ ਕਿਹਾ ਜਾ ਰਿਹਾ ਕਿ ਪੋਜ਼ਿਟਿਵ ਢੰਗ ਦੇ ਨਾਲ ਹੱਲ ਹੁੰਦਾ ਨਜ਼ਰ ਆਏ ਅੰਦੋਲਨ ਤੋਂ ਪਹਿਲਾਂ?
ਕਿੱਧਰ ਕਿੱਧਰ? ਹਾਂਜੀ, ਹਾਂ, ਪੋਜ਼ਿਟਿਵ ਹੱਲ ਹੋਊਗਾ। ਹਾਂਜੀ,
ਦੇਖੋ, ਸਿੱਧੇ ਤੌਰ ਤੇ ਆ ਵਫਦ ਜਿਹੜਾ ਸਿੱਧੇ ਤੌਰ ਤੇ ਜਾਂਦਾ ਹੋਇਆ ਨਜ਼ਰ ਆ ਰਿਹਾ ਔਰ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਇੱਥੇ। ਪੰਧੇਰ ਸਾਹਿਬ, ਓਵਰਆਲ ਅਗਰ ਅਸੀਂ ਗੱਲ ਕਰੀਏ, ਪਹਿਲਾਂ ਵੀ ਕਈ ਮੀਟਿੰਗਾਂ ਹੋਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਆ ਹੱਲ ਹੋਊਗਾ?
ਪੰਧੇਰ ਸਾਹਿਬ,
ਮੇਰੀ ਡਾਇਰੀ ਵੇਖ ਕਿੱਥੇ ਅੰਦਰ
ਕਿੰਨੀ ਕੁ ਉਮੀਦ ਪੰਧੇਰ ਸਾਹਿਬ ਤੁਹਾਨੂੰ ਹੈਗੀ ਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਹੱਲ ਹੋ ਜਾਏਗਾ?
ਕੀ ਹੱਲ
ਕਿਉਂਕਿ ਪਹਿਲਾਂ 5 ਵਜੇ ਦਾ ਸਮਾਂ ਇੱਥੇ ਦਿੱਤਾ ਗਿਆ ਸੀ, ਹੁਣ 26 ਸੈਕਟਰ ਬੁਲਾਇਆ ਗਿਆ ਤੁਹਾਨੂੰ ਮਕਸੀਬਾ ਦੇ ਵਿੱਚ।
ਆ। ਮੈਨੂੰ ਲੱਗਦਾ ਵੀ ਜੇ ਸਰਕਾਰ ਦੀ ਬਿਲਕੁਲ ਮਨਸ਼ਾ ਵਹੀ ਆ ਤੇ ਆਪਾਂ ਜ਼ਰੂਰ ਇਸ ਮਸਲੇ ਦੇ ਵਿੱਚੋਂ ਹੱਲ ਕਰਨ ਚ ਕਾਮਯਾਬ
ਪੋਜ਼ਿਟਿਵਿਟੀ ਹੈ, ਲੱਗਦਾ ਕਿ ਸਰਕਾਰ ਮੰਨ ਲੇਗੀ? ਕੇਂਦਰ ਸਰਕਾਰ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਤੁਸੀਂ ਦੱਸ ਵੀ ਰਹੇ ਸੀ ਕਿ ਮੁੱਖ ਮੰਤਰੀ ਵਿੱਚ ਪਏ ਸੀਗੇ ਤੇ ਉਸ ਤੋਂ ਬਾਅਦ ਇਹ ਮੀਟਿੰਗ ਫਿਕਸ ਕਰਵਾਈ ਗਈ ਹੈ।
ਹਾਂ। ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਰਾਤ ਨੂੰ ਗੱਲ ਕੀਤੀ ਸੀਗੀ ਤੇ ਉਹਨਾਂ ਕਿਹਾ ਸੀ ਵੀ ਤੁਸੀਂ ਆਓ, ਅਸੀਂ ਇਹਨਾਂ ਨੂੰ ਵੀ ਸੱਦਦੇ ਹੈਗੇ ਆ, ਤਾਂ ਮਿਲ ਕੇ ਗੱਲ ਕਰਦੇ ਹਾਂ।
ਤੁਹਾਨੂੰ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮਧਿਅਸਥਤਾ ਕਰਦੇ ਨਜ਼ਰ ਆ ਰਹੇ ਨੇ, ਉਹ ਵੀ ਪੱਖ ਰੱਖਦੇ ਨਜ਼ਰ ਆਣਗੇ ਤੁਹਾਡੇ ਨਾਲ ਕਿਸਾਨਾਂ ਦਾ ਕੇਂਦਰ ਦੇ ਸਾਹਮਣੇ ਕਿ ਜਿਹੜੀ ਕਿਸਾਨਾਂ ਦੀ ਮੇਨ ਸਮੱਸਿਆ ਉਸ ਦਾ ਹੱਲ ਹੁੰਦਾ ਨਜ਼ਰ ਆਏ, ਕਿਸਾਨਾਂ ਨੂੰ MSP ਮਿਲਦੀ ਨਜ਼ਰ ਆਏ ਔਰ ਜਿਹੜਾ ਕਰਜ਼ ਦਾ ਬੋਝ ਹੈ ਕਿਸਾਨਾਂ ਦੇ ਉੱਪਰ ਉਹ ਘਟਦਾ ਹੋਇਆ ਨਜ਼ਰ ਆਏ?
ਦੇਖੋ, ਪੱਖ ਤਾਂ ਅਸੀਂ ਆਪਣਾ ਹੀ ਰੱਖਾਂਗੇ, ਮੁੱਖ ਮੰਤਰੀ ਸਾਹਿਬ ਵੀ ਹੋਣਗੇ ਵਿੱਚ, ਠੀਕ ਹੈ।
ਜੀ,
ਮੰਗਾਂ ਕਿਹੜੀਆਂ ਕਿਹੜੀਆਂ ਹੈਗੀਆਂ?
ਦੇਖੋ, MSP ਖਰੀਦ ਦੀ ਗਰੰਟੀ ਦਾ ਕਾਨੂੰਨ, ਉਹ ਮੰਗ ਹੈਗੀ ਆ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਉਹ ਗੱਲ ਹੋਊਗੀ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ ਖਤਮ ਕੀਤਾ ਜਾਵੇ, ਉਹ ਮੰਗ ਹੋਊਗੀ। ਬਿਜਲੀ ਸੋਧ ਬਿੱਲ ਜਿਹੜਾ ਨਾ ਲਿਆਂਦਾ ਜਾਵੇ, ਦਿੱਲੀ ਦੇ ਜਿੰਨੇ ਕੇਸ ਪਾਏ ਸਾਰੇ ਵਾਪਸ ਲਏ ਜਾਣ, ਠੀਕ ਹੈ। ਇਹ ਤੋਂ ਬਾਅਦ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਿਆ ਜਾਵੇ, ਠੀਕ ਹੈ। ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਸ਼ੁਰੂ ਕਰੇ। ਆਦੀਵਾਸੀਆਂ ਦੀ ਜਿਹੜੀ ਦੇਸ਼ ਦੀ ਪੰਜਵੀਂ ਸੰਵਿਧਾਨ ਦੀ ਸੂਚੀ ਆ, ਉਹ ਲਾਗੂ ਕੀਤੀ ਜਾਵੇ। ਇਸ ਤਰ੍ਹਾਂ ਦੀਆਂ ਮੰਗਾਂ ਹੋਣਗੀਆਂ।
ਅੱਛਾ, ਹੁਣ ਜੇ 13 ਤਰੀਕ ਨੂੰ ਜਿਹੜਾ ਧਰਨਾ ਦੇ ਹੋ ਰਿਹਾ ਤੁਹਾਡਾ, ਉਹ ਕੈਂਸਲ ਹੋ ਜਾਏਗਾ ਜੇ ਮੰਗਾਂ ਮੰਨ ਲਈਆਂ
ਕਿਸ ਲਹਿਜੇ ਦੇ ਵਿੱਚ ਲੈ ਰਹੇ ਹੋ ਤੁਸੀਂ?
ਨਾ ਨਹੀਂ, ਦੇਖੋ ਇਹ ਨਹੀਂ ਹੈਗਾ।
ਜਾਣ ਤਾਂ?
ਦੇਖੋ, ਇਹ ਦੇਸ਼ ਦੀਆਂ 200-250 ਜਥੇਬੰਦੀਆਂ, ਜਦੋਂ ਕੋਈ ਗੱਲਬਾਤ ਹੋਊਗੀ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਇਹ ਆਪ
ਮੁੱਖ ਤੌਰ ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਹੈਗੀਆਂ?
ਤੁਸੀਂ ਕਿਸ ਲਹਿਜ਼ੇ ਦੇ ਵਿੱਚ ਲੈ ਰਹੇ ਹੋ ਇਸ ਮੀਟਿੰਗ ਨੂੰ? ਲੱਗਦਾ ਪੋਜ਼ਿਟਿਵ ਕੋਈ ਹੱਲ ਨਿਕਲਦਾ ਨਜ਼ਰ ਆ ਸਕਦਾ?
ਦੇਖੋ, ਸਰਕਾਰ ਨੇ ਸੱਦਿਆ, ਅਸੀਂ ਪੋਜ਼ਿਟਿਵ ਵੀ ਲੈ ਕੇ ਗੱਲ ਕਰਨ ਆਏ ਹਾਂ। ਬਾਕੀ ਇਹ ਗੱਲ ਤਾਂ ਬਾਅਦ ਚ ਪਤਾ ਲੱਗੂ ਕਿ ਹੁਣ ਕੀ ਬਣ।
ਕਿਹੜੀ ਕਿਹੜੀ ਜਥੇਬੰਦੀਆਂ ਹੈਗੀਆਂ ਨੇ
ਦੇਖੋ, ਪੰਜਾਬ ਦੀਆਂ ਮੁੱਖ ਤਾਂ ਅਸੀਂ ਹੈਗੇ, ਤੁਸੀਂ ਜਾਣਦੇ, ਠੀਕ ਹੈ, ਆਪਣਾ ਕ੍ਰਾਂਤੀਕਾਰੀ ਨੇ ਫੂਲ ਸਾਹਿਬ, ਉਹਨਾਂ ਦੀ ਜਥੇਬੰਦੀ ਆ। ਬੀਕੇਯੂ ਏਕਤਾ ਆਜ਼ਾਦ ਹੈ, ਬੀਕੇਯੂ ਪਨੇੜੀ ਹੈਗੀ ਆ, ਬੀਕੇਯੂ ਬ੍ਰਹਮ ਕੇ ਹੈਗੀ ਆ।
ਜਿਹੜੇ ਨਾਨ ਪੋਲੀਟੀਕਲ ਹੈਗੇ ਨੇ?
ਹਾਂ, ਨਹੀਂ, ਨਾਨ ਪੋਲੀਟੀਕਲ ਉਹਨਾਂ ਦਾ ਅੱਡ, ਸਾਡੇ ਨਾਲ ਅੱਡ। ਉਹਨਾਂ ਤਕਰੀਬਨ ਪੰਜਾਬ ਦੀਆਂ 27 ਜਥੇਬੰਦੀਆਂ ਨਾਨ ਪੋਲੀਟੀਕਲ ਵਾਲਿਆਂ ਨਾਲ ਤੇ ਕਿਸਾਨ ਮਜ਼ਦੂਰ ਮੋਰਚੇ ਨਾਲ ਰਲ ਕੇ।
ਬਾਕੀ ਕਿਹੜੀਆਂ ਕਿਹੜੀਆਂ ਸਟੇਟਾਂ 'ਚ?
ਬਾਕੀ ਹਰਿਆਣੇ ਚੋਂ ਵੀ ਹੈਗੀਆਂ ਵਾ, ਹਿਮਾਚਲ ਚੋਂ ਵੀ ਹੈਗੀਆਂ ਵਾ, ਰਾਜਸਥਾਨ ਤੋਂ ਵੀ ਹੈਗੀਆਂ, ਯੂਪੀ ਤੋਂ ਵੀ ਹੈਗੀਆਂ, ਤਾਮਿਲਨਾਡੂ ਚੋਂ ਵੀ ਹੈਗੀਆਂ, ਪੌਂਡੀਚੇਰੀ ਵੀ ਹੈਗੀ ਆ, ਸਾਡਾ ਕੇਰਲਾ ਵੀ ਹੈਗਾ ਵਾ, ਮੱਧ ਪ੍ਰਦੇਸ਼ ਵੀ ਹੈਗਾ, ਬਿਹਾਰ ਵੀ ਹੈਗਾ ਵਾ, ਹੋਰ ਸੂਬੇ ਵੀ ਹੈਗੇ ਆ।
ਇਸ ਲੈਵਲ ਤੱਕ ਜਾਊਗਾ ਜਿਸ ਲੈਵਲ ਤੇ ਕਿਸਾਨ ਅੰਦੋਲਨ ਉਸ ਸਮੇਂ ਹੋਇਆ ਸੀ ਬੜੇ ਵੱਡੇ ਪੱਧਰ ਤੇ, ਇਹ ਧਰਨਾ ਉਸ ਲੈਵਲ ਤੇ ਜਾ ਸਕਦਾ ਜਾਂ ਤਿਆਰੀ ਤੁਹਾਡੀ ਕੀ ਇੱਕ ਦੋ ਦਿਨਾਂ ਦੀ ਹੈਗੀ ਆ ਜਾਂ ਫਿਰ ਤੁਸੀਂ ਲੰਬੀ ਤਿਆਰੀ ਕਰਕੇ ਜਾਓਗੇ?
ਯਾਨੀ
ਮੇਰੇ ਖਿਆਲ ਅਸੀਂ ਪ੍ਰੈਸ ਨੂੰ ਬਹੁਤ ਵਾਰੀ ਕਹਿ ਦਿੱਤਾ ਵੀ ਪਹਿਲੇ ਮੋਰਚੇ ਤੋਂ ਵੀ ਵੱਡੀ ਤਿਆਰੀ ਕਰਕੇ ਜਾ ਰਹੇ। ਜਦੋਂ ਤੱਕ ਸਰਕਾਰ ਗੱਲ ਨਹੀਂ ਮੰਨਦੀ, ਗੱਲਾਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਮੋਰਚਾ ਉਦੋਂ ਤੱਕ ਚੱਲੂਗਾ, ਪਰ ਇਹ ਲੰਮਾ ਚੱਲੂਗਾ ਮੁਝ ਡੱਲੇ। ਹਾਂਜੀ ਡੱਲੇਵਾਲ ਸਾਹਿਬ।
ਧੰਨਵਾਦ। ਤਾਂ ਇਹਨੇ ਸੱਜਣ ਸਿੰਘ ਜੀ ਤੇ ਤਸਵੀਰਾਂ ਦਿਖਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਧਰਨਾ ਜਿਹੜਾ ਉਹ ਲੰਬਾ ਚੱਲ ਸਕਦਾ ਹੈ ਜੇਕਰ ਮੀਟਿੰਗ ਦੇ ਵਿੱਚ ਹੱਲ ਨਹੀਂ ਨਿਕਲਦਾ ਹੋਇਆ ਨਜ਼ਰ ਆਉਂਦਾ, ਲੇਕਿਨ ਪੋਜ਼ਿਟਿਵ ਢੰਗ ਦੇ ਨਾਲ ਲੈ ਕੇ ਜਾ ਰਹੇ ਨੇ ਇਸ ਮੀਟਿੰਗ ਨੂੰ। ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ। ਕੁਝ ਹੀ ਦੇਰ ਦੇ ਵਿੱਚ ਸੈਕਟਰ 26 ਇੱਥੋਂ ਜਾਂਦੇ ਨਜ਼ਰ ਆਣਗੇ, ਜਿੱਥੇ ਮੀਟਿੰਗ ਜਿਹੜੀ ਹੈ ਸ਼ੁਰੂ ਹੁੰਦੀ ਨਜ਼ਰ ਆਏਗੀ। ਵੇਖਣ ਵਾਲੀ ਗੱਲ ਰਹੇਗੀ ਕਿ ਕੇਂਦਰੀ ਮੰਤਰੀਆਂ ਦਾ ਜਿਹੜਾ ਵਫਦ ਇੱਥੇ ਪਹੁੰਚਿਆ, ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਜਿਸ ਢੰਗ ਦੇ ਨਾਲ ਇਸ ਮੀਟਿੰਗ ਦੀ ਮੱਧਸਥਤਾ ਕਰਦੇ ਨਜ਼ਰ ਆ ਰਹੇ ਨੇ, ਤੇ ਇਸ ਮੀਟਿੰਗ ਦੇ ਵਿੱਚ ਕੀ ਹੱਲ ਨਿਕਲਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Chandigarh.